ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 26 ਤਰੀਕ ਹੋ ਗਈ ਹੈ, 26/7/2025। ਟਾਈਮ ਸਵੇਰ ਦੇ 7:40। ਗੱਡੀ ਕਰ ਲਈ ਹੈ ਵਾਰਮ ਸਟਾਰਟ, ਨਿਕਲਣ ਲਈ ਹੈਗੇ ਆ ਤਿਆਰ। ਹੁਣ ਤੁਸੀਂ ਵੀ ਸੋਚ ਰਹੇ ਹੋਵੋਗੇ ਵੀ ਯਾਰ ਅੱਜ ਇੰਨੀ ਸਾਝਰੇ ਅੱਜ ਸੂਰਜ ਕਿੱਧਰੋਂ ਚੜ੍ਹ ਗਿਆ। ਚੱਕਰ ਇਹ ਆ ਯਾਰ, ਕੱਲ੍ਹ ਰਾਤ ਦੀ ਨਹੀਂ ਹੈਗੀ ਲਾਈਟ। ਜਿੰਨਾ ਚਿਰ ਇਨਵਰਟਰ ਚੱਲ ਰਹੇ ਸੀ, ਚੱਲ ਰਹੇ ਸੀ। ਉਸ ਤੋਂ ਬਾਅਦ ਸਵੇਰੇ ਸਵੇਰੇ ਉੱਠਣ ਸਾਰ ਇੰਨਾ ਕੁ ਸੋਹਣਾ ਮਿਊਜ਼ਿਕ ਸੁਣਨ ਨੂੰ ਮਿਲਿਆ ਨਾ, ਹਰ ਚਾਰੋਂ ਪਾਸਿਓਂ ਜਿੰਨਿਆਂ ਦੇ ਵੀ ਇਨਵਰਟਰ ਲੱਗੇ ਹੋਏ ਸੀ, ਬਸ ਇੱਕ ਟੀ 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 ਇਹਦੀ ਆਵਾਜ਼ ਆ ਰਹੀ ਸੀ। ਉਹ ਸਾਰਿਆਂ ਦੇ ਬੈਟਰੀ ਬੋਲ ਗਏ ਬਾਈ। ਇਸ ਕਰਕੇ ਹੋਰ ਕੋਈ ਆਪਸ਼ਨ ਨਹੀਂ ਸੀ, ਆ ਕੇ ਸਾਝਰੇ ਡਿਊਟੀ ਕਰਤੀ ਔਨ। ਠੀਕ ਹੈ ਜੀ, ਬਾਕੀ ਬਣੇ ਰਹੋ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Ola Uber ਦੀ ਡੇਲੀ ਅਰਨਿੰਗ ਉੱਪਰ ਵੀ ਕਿਵੇਂ ਦਾ ਰਹਿੰਦਾ, ਕਿਵੇਂ ਦਾ ਨਹੀਂ, ਜੋ ਤੁਹਾਨੂੰ ਇੱਕ ਆਈਡੀਆ ਮਿਲ ਜਾਏਗਾ। ਜਿਹੜਾ ਜਿਹੜਾ ਮੇਰਾ ਵੀਰ ਨਵਾਂ ਆਇਆ ਚੈਨਲ ਤੇ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ 'ਚ ਕੁਝ ਵੀ ਚੰਗਾ ਜਾਂ ਮਾੜਾ ਲੱਗੇ ਤਾਂ ਲਾਈਕ ਡਿਸਲਾਈਕ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਤੁਸੀਂ ਕੋਈ ਆਪਣਾ ਸੁਝਾਅ ਦੇਣਾ ਚਾਹੁੰਦੇ ਹੋ, ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਤੁਹਾਡਾ ਇੰਤਜ਼ਾਰ ਹੈ। ਆ ਜਾਓ, ਕਰੀਏ ਡਿਊਟੀ ਸ਼ੁਰੂ। ਬਾਕੀ ਕੋਈ ਵੀ ਮੇਰਾ ਵੀਰ, ਕਿਸੇ ਨੇ ਗੱਡੀ ਸੇਲ ਪਰਚੇਸ ਕਰਨੀ ਹੋਵੇ, ਕਿਸੇ ਨੂੰ driver ਚਾਹੀਦਾ ਹੋਵੇ, ਕਿਸੇ ਨੇ driver ਲੱਗਣਾ ਹੋਵੇ ਜਾਂ ਕਿਸੇ ਨੇ ਆਪਣੀ ਪ੍ਰਮੋਸ਼ਨ ਕਰਾਣੀ ਹੋਵੇ, ਡਿਸਕ੍ਰਿਪਸ਼ਨ 'ਚ ਇੰਸਟਾਗ੍ਰਾਮ ਆਈਡੀ ਦਿੱਤੀ ਹੋਈ ਹੈ, ਆ ਕੇ ਮੈਸੇਜ ਕਰ। ਲਓ ਜੀ, ਟਾਈਮ ਤੁਹਾਡੇ ਸਾਹਮਣੇ ਆ, 7:46। ਰਾਈਡ ਪਹਿਲੀ ਉਹ ਇੰਟਰਸਿਟੀ ਵੱਜ ਗਈ ਹੈ, ਛੋਟੀ ਆ, ਰਾਜਪੁਰੇ ਦੀ ਉਹ ਆ, ਪਰ ਇੰਟਰਸਿਟੀ ਦਾ ਇੰਟਰਸਿਟੀ ਆ। ਠੀਕ ਹੈ, ਆਓ ਜੋ ਚੱਲੀਏ ਇੱਥੋਂ, ਪਿੰਡ ਤੋਂ ਹੀ ਕਰਨਾ 1 ਕਿਲੋਮੀਟਰ ਤੋਂ ਪਿਕਅਪ। ਇਹ ਰਾਜਪੁਰਾ ਵੀ ਨਹੀਂ ਕਹਿ ਸਕਦੇ, ਹੈ ਤਾਂ ਚਿਤਕਾਰਾ ਯੂਨੀਵਰਸਿਟੀ ਦੀ ਹੈ, ਚਿਤਕਾਰਾ ਯੂਨੀਵਰਸਿਟੀ ਹੋ ਜਾਣਾ ਆਉਂਦਾ, ਰਾਜਪੁਰਾ ਲਿਖਿਆ ਹੋਇਆ ਹੈ ਉਹ ਤੇ। ਪਰ ਗਿਆ ਮੈਂ ਇੱਕ ਦੋ ਵਾਰ ਪਹਿਲਾਂ ਵੀ ਗਿਆ ਹੈ ਮੈਡਮ ਨੂੰ ਲੈ ਕੇ, ਇੰਨਾ ਕੁ ਵੀ ਪਤਾ ਮੈਨੂੰ ਵੀ ਜਾਣਾ ਵੀ ਮੈਡਮ ਨੇ ਹੀ ਹੈ। ਇਹਨਾਂ ਨੂੰ ਜਾ ਕੇ ਕਰਾਂਗੇ ਉੱਥੇ ਡ੍ਰੌਪ ਤੇ ਉੱਥੋਂ ਦੇਖਦੇ ਹਾਂ ਹੁਣ ਜੇ ਪਰਮਾਤਮਾ ਨੇ ਪਹਿਲੀ ਰਾਈਡ ਉਧਰ ਨੂੰ ਤੋਰਤੀ, ਹੁਣ ਕੀ ਆ ਉਹਦੇ ਮਨ ਚ ਕੀ ਨਹੀਂ, ਦੇਖਦੇ ਹਾਂ ਅੱਗੇ ਜਾ ਕੇ। ਆ ਜਾਓ ਚੱਲੀਏ, ਉਸ ਤੋਂ ਬਾਅਦ ਅੱਗੇ ਕਿਧਰੇ ਹੋਰ ਨਿਕਲਦੇ ਹਾਂ, ਸਾਰਾ ਦਿਨ ਉੱਥੇ ਹੀ ਖੜਦੇ ਹਾਂ, ਕੀ ਹੈ ਕੀ ਨਹੀਂ, ਜਾਣ ਸੰਦਾਰ ਇੱਧਰ ਨੂੰ ਵਾਪਸ ਆਉਂਦੇ ਹਾਂ ਜਾਂ ਉੱਧਰ ਨੂੰ ਕਿਧਰੇ ਹੋਰ ਜਾਂਦੇ ਹਾਂ, ਸਾਰਾ ਕੁਝ ਉੱਥੇ ਜਾ ਕੇ ਹੀ ਪਤਾ ਲੱਗੂ ਹੁਣ, ਕਿਉਂਕਿ ਆਉਣ ਵਾਲੇ ਟਾਈਮ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ। ਆਓ ਖੈਰ, ਆਉਣ ਵਾਲੇ ਦੀ ਨਾ ਸੋਚੀਏ, ਜਿਹੜਾ ਚੱਲ ਰਿਹਾ ਉਸੇ ਨੂੰ ਸਾਂਭ ਲਈਏ, ਇੰਨਾ ਕੁ ਬਹੁਤ ਹੈ। ਆ ਜਾਓ। ਟਾਈਮ ਹੋ ਗਿਆ ਜੀ ਸਵੇਰੇ 8:29 ਤੇ ਪਹੁੰਚ ਗਏ ਚਿਤਕਾਰਾ ਯੂਨੀਵਰਸਿਟੀ। ਆ ਰਹੀ ਇੱਧਰ ਸਾਰੀ, ਇਹ ਚਿਤਕਾਰਾ ਦਾ ਹੀ ਕੈਂਪਸ ਹੈ, ਉਹ ਪਿੱਛੇ ਤੱਕ ਕਈ ਸੌ ਕਿੱਲਿਆਂ 'ਚ ਬਣੀ ਹੋਈ ਹੈ ਚਿਤਕਾਰਾ ਯੂਨੀਵਰਸਿਟੀ। ਚਲੋ ਹੁਣ ਦੇਖਦੇ ਹਾਂ, ਉਧਰ ਨੂੰ ਚੱਲਦਾ ਰਾਜਪੁਰੇ ਨੂੰ, ਇਹ ਰਾਜਪੁਰੇ ਤੋਂ ਦੇਖਦੇ ਹਾਂ ਹੁਣ ਵਾਪਸੀ ਚੰਡੀਗੜ੍ਹ ਨੂੰ ਆਉਂਦੇ ਹਾਂ, ਜ਼ੀਰਕਪੁਰ ਆਉਂਦੇ ਹਾਂ, ਪੰਚਕੂਲੇ ਜਾਂਦੇ ਹਾਂ, ਅੰਬਾਲੇ ਜਾਂਦੇ ਹਾਂ, ਲੁਧਿਆਣਾ ਜਾਂਦੇ ਹਾਂ, ਬਠਿੰਡਾ ਜਾਂਦੇ ਹਾਂ, ਪਟਿਆਲਾ ਜਾਂਦੇ ਹਾਂ, ਦੇਖੀ ਜਾਊ ਜਿੱਧਰ ਨੂੰ ਜਾਂਦੇ ਹਾਂ, ਤੁਹਾਨੂੰ ਦੰਨਾ ਅਪਡੇਟ ਮੈਂ। ਆ ਜਾਓ।
ਚੱਲੀਏ ਹੁਣ ਖਿੱਚੋ ਖਿੱਚ, ਕਿਉਂ ਇੱਕ ਤਾਂ 27 ਤਰੀਕ ਦੀ ਤੀਜਾਂ ਵੀ ਹੈਗੀਆਂ, ਅੱਜ 26 ਹੋ ਗਈ, ਕੱਲ੍ਹ ਦੀ ਹੋਇਆ ਤੀਜਾਂ ਮਤਲਬ। ਤੇ ਆਪਣਾ ਪਿੰਡਾਂ 'ਚ ਤੁਹਾਨੂੰ ਪਤਾ ਸੰਧਾਰੇ ਸੰਧੂਰੇ ਦੇਣ ਦਾ ਰਿਵਾਜ ਹੈਗਾ ਆ, ਠੀਕ ਹੈ। ਇਹ ਸ਼ਹਿਰੀਆਂ ਨੂੰ ਤਾਂ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਉਹ ਤਾਂ ਚੋਚਲਿਆਂ ਜੇ ਤੇ ਫਾਰਮੈਲਟੀਆਂ ਤੇ ਆ ਗਏ, ਪਰ ਆਪਣੇ ਪਿੰਡਾਂ ਵਾਲੇ ਅੱਜ ਵੀ ਰੀਤੀ ਰਿਵਾਜ ਕਰਦੇ ਆ ਪੂਰੇ ਸਾਰੇ। ਤੇ ਉਮੀਦ ਹੈਗੀ ਹੈ ਵੀ ਕੋਈ ਇੱਕ ਅੱਧਾ ਸੰਧਾਰਾ ਆਪਾਂ ਨੂੰ ਵੀ ਟੱਕਰ ਜੇ ਅੱਜ। ਕਿਉਂ ਵੀ ਮਿੱਤਰੋ, ਗੱਲ ਪੱਕੀ ਹੈ ਨਾ ਵੀ ਜੇ ਕੋਈ ਸੰਧਾਰਾ ਆਪਣੇ ਹੱਥ ਲੱਗ ਗਿਆ, ਆਪਣਾ ਦਿਨ ਬਣ ਜੂ, ਅਗਲਿਆਂ ਦੇ ਰੀਤੀ ਰਿਵਾਜ ਹੋ ਜਾਣਗੇ। ਆ ਜਾਓ ਚੱਲੀਏ, ਜਾ ਕੇ ਰਾਜਪੁਰੇ ਮਾਰਦੇ ਆ ਬ੍ਰੇਕ। ਇੱਕ ਤਾਂ ਨਾ ਸਾਡਾ ਆਪਣਾ ਪਿੰਡ ਦਾ WhatsApp group ਹੈਗਾ ਆ, ਕੱਲ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਾਰੀ ਰਾਤ ਹੋ ਗਿਆ ਲਾਈਟ ਹੈ ਨਹੀਂ, ਹੁਣ ਉਹ ਚ ਸਵੇਰੇ ਸਵੇਰੇ ਪੇਚੇ ਫਸੇ ਹੋਏ ਆ। ਕੋਈ ਸਰਕਾਰ ਨੂੰ ਗਾਲਾਂ ਕੱਢ ਰਿਹਾ ਆ, ਕੋਈ ਆਪਣੇ ਗਲੀ ਵਾਲਿਆਂ ਨੂੰ ਗਾਲਾਂ ਕੱਢ ਰਿਹਾ, ਕੋਈ ਬਿਜਲੀ ਵਾਲਿਆਂ ਨੂੰ ਗਾਲਾਂ ਕੱਢ ਰਿਹਾ ਆ, ਕੋਈ ਰਾਜਨੀਤਿਕ ਦਲ ਵਾਲਿਆਂ ਨੂੰ ਗਾਲਾਂ ਲੱਗਿਆ ਹੋਇਆ ਕੱਢਣ, ਕੋਈ ਕਿਸੇ ਦਾ ਪੱਖ ਪੂਰ ਰਿਹਾ ਆ। ਬਹੁਤ ਸਵੇਰੇ ਸਵੇਰੇ ਲੱਗੇ ਹੋਏ ਆ ਵੀ ਯਾਰ ਸਵੇਰੇ ਸਵੇਰੇ ਪ੍ਰਮਾਤਮਾ ਦਾ ਨਾਮ ਲਓ, ਆਪਣੇ ਆਪਣੇ ਕੰਮ ਸ਼ੁਰੂ ਕਰੋ। ਇਹ ਰੌਣਕਾਂ ਪਿੰਡਾਂ ਦੀਆਂ, ਇਹ ਤਾਂ ਬਿਨਾਂ ਤਾਂ ਜ਼ਿੰਦਗੀ ਵਾਹ ਉਹੀ ਹੈ ਵੀ ਬਿਨਾਂ ਚਾਸਨੀ ਦੇ ਰਸਗੁੱਲੇ ਗੁਲਾਬ ਜਾਮਣ ਵਾਲੀ ਹੈ। ਆ ਜਾਓ ਘਰ ਚੱਲੀਏ। ਓਏ ਹਾਏ ਵਾਹ ਓਏ, ਪਾਪੀ ਪੇਟ ਦੇਖੋ ਕੀ ਕੀ ਕਰਾ ਦਿੰਦਾ ਆ। ਉਹ ਦੇਖੋ, ਉਹ ਦੇਖੋ ਉਸਤਾਦ ਕਿੱਥੇ ਪਿਆ ਟਰਾਲੇ 'ਚ, ਦਿਖ ਤਾਂ ਰਿਹਾ ਹੋਣਾ ਤੁਹਾਨੂੰ। ਖੜ ਜਾ ਮੈਂ ਮਾੜਾ ਜਿਹਾ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ। ਉਹ ਦੇਖੋ ਤਰਪਾਲ ਦੇ ਦਿਖ ਰਹੀ ਹੋਣੀ ਤੁਹਾਨੂੰ, ਪੀਲੇ ਜਿਹੇ ਰੰਗ ਦੀ ਤਰਪਾਲ ਦੇ ਪਿੱਛੇ ਪਿਆ ਦੇਖੋ ਸੁੱਤਾ। ਇਹ ਹੈ ਪਾਪੀ ਪੇਟ, ਦੇਖ ਲਿਓ। ਚਲੋ ਖੈਰ ਆ ਜਾਓ ਚੱਲੀਏ। ਟਾਈਮ ਦੀ ਜੇ ਗੱਲ ਕਰਾਂ ਜੀ, 10:25 ਹੋ ਗਏ, ਖੜੇ ਆ ਇੱਥੇ ਹੀ ਰਾਜਪੁਰਾ, ਗੱਡੀ ਲਾਈ ਹੋਈ ਹੈ ਸਾਈਡ 'ਚ। ਤੇ ਗਰਮੀ ਦਾ ਕਹਿਰ ਇੰਨਾ ਨਾ, ਆਹ ਦੇਖ ਲਓ ਦਰਖਤ ਤੁਹਾਡੇ ਸਾਹਮਣੇ ਆ, ਜਮਾ ਹੀ ਨਹੀਂ ਹਵਾ ਚੱਲ ਰਹੀ, ਲੈਣਾ ਨਹੀਂ ਦੇਣਾ ਨਹੀਂ, ਪਲੱਸ ਉਮਸ ਇੰਨੀ ਹੈ। ਆਹ ਦੇਖ ਲਓ ਹਾਲ, ਠੀਕ ਹੈ ਨਾ। ਜਿਹੜੇ ਕਹਿ ਦਿੰਦੇ ਆ ਮੇਰੇ ਵੀਰ ਵੀ ਭਾਜੀ ਅਸੀਂ ਵੀ ਇਹ ਕੰਮ ਕਰਨਾ ਆ, ਅਸੀਂ ਵੀ ਐਂ ਕਰ ਲਾਂਗੇ, ਐਂ ਕਰ ਲਾਂਗੇ, ਤਾਂ ਇਹ ਚੀਜ਼ਾਂ ਝੱਲਣੀ ਪੈਂਦੀ ਆ ਮੇਰੇ ਵੀਰੋ। ਜੇ ਇਸ ਚੀਜ਼ ਲਈ ਤੁਸੀਂ ਪ੍ਰਿਪੇਅਰ ਹੋ, ਤੁਸੀਂ ਤਿਆਰ ਹੋ, ਤਾਂ ਮੋਸਟ welcome ਹੈ, ਠੀਕ ਹੈ। ਹਰੇਕ ਚੀਜ਼ ਨਾਲ ਲੜਨਾ ਪੈਂਦਾ ਆ, ਹਰੇਕ ਚੀਜ਼ ਨਾਲ। ਬਹੁਤ ਔਖਾ ਆ, ਪਰ ਕਰ ਰਹੇ ਆ ਜਿਨ੍ਹਾਂ ਨੇ ਕਰਨਾ ਆ, ਠੀਕ ਹੈ। ਪਰ ਹਰ ਇੱਕ ਦੇ ਵੱਸ ਦਾ ਨਹੀਂ ਹੈ ਇਹ ਕੰਮ, ਠੀਕ ਹੈ। ਉਦਾਂ ਹੁਣ ਮੈਂ ਵੀਡੀਓ ਦਿਖਾਈ ਜਾਂਦਾ, ਤੁਸੀਂ ਕਈ ਵੀਡੀਓ ਦੇਖ ਕੇ ਵੀ ਐਂ ਕਰ ਲੈਂਦੇ ਵੀ ਯਾਰ ਲੈ ਜੇ ਉਹ ਕਰ ਰਿਹਾ ਤਾਂ ਅਸੀਂ ਵੀ ਕਰ ਲਾਂਗੇ, ਠੀਕ ਹੈ। ਇੰਨਾ ਸੌਖਾ ਨਹੀਂ ਹੈ। ਆਹ ਤੁਹਾਡੇ ਸਾਹਮਣੇ ਹੀ ਹੈ ਹਾਲ।
ਨਾ ਹਵਾ ਨਾ ਪਾਣੀ ਨਾ ਲੈਣਾ ਨਹੀਂ ਦੇਣਾ ਨਹੀਂ, ਕਸੂਤਾ ਜਿਹਾ ਕੰਮ ਹੈ ਬਹੁਤ। ਹਾਂ, ਗੱਡੀ ਚੱਲਦੀ ਰਹੇ ਫਿਰ ਨਹੀਂ ਕੋਈ ਚੱਕਰ, ਪਰ ਜੇ ਖੜਨਾ ਪੈ ਜੇ ਨਾ, ਵੇਟ ਕਰਨਾ ਪੈ ਜੇ, ਫਿਰ ਬਹੁਤ ਔਖਾ ਹੁੰਦਾ ਹੈ। ਖੈਰ ਕੋਈ ਨਹੀਂ, ਬਣੇ ਰਹੋ ਤੁਸੀਂ, ਤੁਸੀਂ ਆਰਾਮ ਨਾਲ ਆਨੰਦ ਮਾਣੋ, ਠੀਕ ਹੈ। ਅਗਲੀ ਰਾਈਡ ਮਿਲਦੀ ਆ ਤੁਹਾਨੂੰ, ਮੈਂ ਦਿੰਦਾ ਫਿਰ ਅਪਡੇਟ। ਟਾਈਮ 12:25। ਹੁਣ ਕਿਤੇ ਜਾ ਕੇ ਇੱਕ ਰਾਈਡ ਲੱਭੀ ਹੈ, 12 ਕਿਲੋਮੀਟਰ ਦੀ ਇੰਟਰਸਿਟੀ ਹੈ। ਚੱਲਦੇ ਆ ਜਾ ਕੇ ਇਹੀ ਲਾ ਦਿੰਨੇ ਆ ਫਿਲਹਾਲ ਇੱਥੇ ਖੜਨ ਨਾਲੋਂ ਤਾਂ। ਹੋਰ ਨਹੀਂ, ਬਹਾਨੇ ਸਿਰ ਗੱਡੀ ਦਾ ਸਟਾਰਟ ਕਰਾਂਗੇ, ਪਸੀਨੋ ਪਸੀਨੇ ਹੋਣ ਦੇ ਜਗ੍ਹਾ ਮਾੜੀ ਜਿਹੀ ਰਾਹਤ ਤਾਂ ਮਿਲੇਗੀ। ਏਸੀ ਚੱਲੇਗਾ ਗੱਡੀ 'ਚ, ਥੋੜਾ ਜਿਹਾ ਪਸੀਨਾ ਦਾ ਸੁੱਕੂਗਾ, ਹੋਰ ਨਹੀਂ ਕੁਝ ਹੋਣਾ ਜੀ। ਆਇਓ ਸਾਹਮਣੇ ਆ ਗਿਆ ਬਸ ਪਿਕਅਪ ਪੁਆਇੰਟ, ਇੱਥੋਂ ਪਿਕ ਕਰਨਾ। 12 ਕਿਲੋਮੀਟਰ ਦਾ ਡ੍ਰੌਪ ਹੈ, 265 ਰੁਪਏ ਦੀ ਰਾਈਡ ਹੈ। ਠੀਕ ਹੈ, ਜਾ ਕੇ ਛੱਡਿਆ। ਇੱਕ ਵਾਰ ਇਹ ਹੈ ਵੀ ਜਦੋਂ ਲੋਕੇਸ਼ਨ ਚੇਂਜ ਹੋ ਜੇ ਨਾ, ਇੱਕ ਜਗ੍ਹਾ ਖੜੇ ਰਹੀਏ, ਉਦੋਂ ਵੀ ਦਿੱਕਤ ਇਹ ਹੈ। ਚੱਲਦੇ ਫਿਰਦੇ ਰਹੋ, ਠੀਕ ਰਹਿਣਗੇ, ਰਹੋਗੇ। ਆਹ ਲਓ, ਆਹ ਆ ਗਈ ਇਹਨਾਂ ਦੀ ਪਿਕਅਪ ਲੋਕੇਸ਼ਨ। ਆ ਜਾਓ, ਮੈਂ ਇਹਨਾਂ ਨੂੰ ਡ੍ਰੌਪ ਕਰਕੇ ਤੁਹਾਨੂੰ ਦਿੰਦਾ ਅਪਡੇਟ ਕਿੱਥੇ ਆ ਰਿਹਾ ਇਹਨਾਂ ਨੂੰ ਡ੍ਰੌਪ ਕਰਕੇ। ਆ ਲਓ ਜੀ, ਇੱਥੋਂ ਹੈ ਪਿਕਅਪ, 5 ਮਿੰਟ ਇੱਥੇ ਵੇਟ ਕਰਨਾ ਪੈਣਾ। ਉਹੀ ਹੈ ਜਿਵੇਂ ਮੈਂ ਤੁਹਾਨੂੰ ਸਵੇਰੇ ਦੱਸ ਰਿਹਾ ਸੀ ਵੀ ਤੀਜਾਂ ਕਰਕੇ ਨਿਕਲੂਗਾ ਸੰਧਾਰੇ ਸੰਧੂਰੇ ਵਾਲੇ, ਠੀਕ ਹੈ। ਸ਼ਾਇਦ ਜਿੱਥੇ ਤੱਕ ਮੈਨੂੰ ਲੱਗਦਾ ਉਹੀ ਹੈ, ਬਾਕੀ ਦੇਖੋ ਜਿਵੇਂ ਕਿਵੇਂ ਹੁੰਦਾ, ਜਦੋਂ ਡ੍ਰੌਪ ਕਰੂੰਗਾ ਜਦੇ ਤੁਹਾਨੂੰ ਬਾਕੀ ਇਨਫੋਰਮੇਸ਼ਨ ਦਊਂਗਾ। ਹਾਂ ਹਾਂ, ਬਾਕੀ ਹੁਣ ਥੋੜਾ ਜਿਹਾ ਰਾਹਤ ਮਿਲ ਰਹੀ ਹੈ ਯਾਰ, ਗੱਡੀ ਸਟਾਰਟ ਕਰੀ ਹੈ ਨਾ। ਨਹੀਂ ਖਾਲੀ ਖੜੇ ਵੀ ਯਾਰ ਗੱਡੀ ਕਿੰਨੀ ਕੁ ਦੇਰ ਬੰਦਾ ਸਟਾਰਟ ਕਰਕੇ ਰੱਖ ਲੇਗਾ, ਇਹ ਨਹੀਂ ਸਮਝ ਲੱਗਦੀ। ਉਹ ਫਿਰ ਇੰਨਾ ਕੁ ਪਸੀਨਾ ਸੁੱਕਦਾ ਉਧਰ, ਜਦੋਂ ਆਉਂਦੇ ਨਾ ਸੀਐਨਜੀ ਵਾਲੇ ਡੰਡੇ ਥੱਲੇ ਨੂੰ, ਫਿਰ ਉਹਨਾਂ ਖੂਨ ਵੀ ਫੂਕਦਾ ਆ, ਤਾਂ ਨਹੀਂ ਖਾਲੀ ਗੱਡੀ ਦੀ ਸੈਲਫ ਮਾਰਨ ਨੂੰ ਦਿਲ ਕਰਦਾ। ਬਾਕੀ ਕੁਝ ਕੰਮ ਇਦਾਂ ਦਾ ਯਾਰ, ਸਾਨੂੰ ਏਸੀ ਇੰਨਾ ਮਾਫਕ ਹੈ ਹੀ ਨਹੀਂ। ਇਹ ਤਾਂ ਚਲੋ ਹੈਗਾ ਆ, ਹੁਣ ਆਦਤ ਪੈ ਗਈ ਉਦਾਂ ਦੀ, ਠੀਕ ਹੈ ਵੀ ਹੁਣ ਗੱਡੀ ਸਟਾਰਟ ਕਰਨੀ ਆ ਤਾਂ ਏਸੀ ਔਨ ਕਰਨਾ ਪੈਣਾ। ਪਰ ਇਹ ਹੈ ਵੀ ਹੁਣ ਜਿਵੇਂ ਏਸੀ 'ਚ ਬੈਠਾ, ਹੁਣ ਜਦੋਂ ਇਹਨਾਂ ਨੂੰ ਡ੍ਰੌਪ ਕਰਕੇ ਹਟੂੰਗਾ 12-13 ਕਿਲੋਮੀਟਰ ਬਾਅਦ, ਕਿੰਨਾ ਕੁ ਮੈਕਸ ਟੂ ਮੈਕਸ 15-20 ਮਿੰਟ, ਅੱਧੇ ਘੰਟੇ ਦਾ ਰਸਤਾ ਹੋਊਗਾ, ਇਸ ਤੋਂ ਜ਼ਿਆਦਾ ਤਾਂ ਨਹੀਂ ਹੁੰਦਾ। ਅੱਧੇ ਘੰਟੇ ਬਾਅਦ ਜਦੋਂ ਗੱਡੀ ਬੰਦ ਹੋਣੀ ਹੈ, ਦੁੱਗਣਾ ਟੈਂਪਰੇਚਰ ਹੋਣਾ ਬਾਹਰੋਂ ਤੋਂ, ਉਦੋਂ ਫਿਰ ਜ਼ਿਆਦਾ ਸੇਕ ਲੱਗਣਾ ਹੈ। ਪਰ ਚਲੋ ਖੈਰ, ਪਾਰਟ ਆਫ ਜੌਬ ਹੈ, ਚੱਲਦਾ ਰਹਿਣਾ ਹੈ। ਹੁਣ ਕਰਦੇ ਆ 5 ਮਿੰਟ ਵੇਟ ਇੱਥੇ ਹੀ ਕਰਕੇ ਇਹਨਾਂ ਨੂੰ ਪਿਕ, ਚੱਲਦੇ ਆਂ ਅੱਗੇ। ਟਾਈਮ 1 ਵੱਜ ਗਿਆ ਜੀ ਪੂਰੇ, ਤੇ ਕਰਤਾ ਇੱਥੇ ਆ ਕੇ ਡ੍ਰੌਪ। ਐਂਜਲ ਵੈਲੀ ਸਕੂਲ ਹੈ ਰਾਜਪੁਰੇ ਨਾ, ਉਹ ਰਿਹਾ ਪਿੱਛੇ। ਇਹ ਜਿਹੜੇ ਰਾਜਪੁਰੇ ਦੇ ਆ ਮੇਰੇ ਵੀਰ, ਉਹਨਾਂ ਨੂੰ ਤਾਂ ਪਤਾ ਹੋਣਾ, ਜਿਨ੍ਹਾਂ ਨੂੰ ਨਹੀਂ ਪਤਾ ਉਹ ਮਾਹੌਲ ਦੇਖ ਲਓ। ਐਦਾਂ ਦੇ ਮਾਹੌਲ 'ਚ ਹੈ ਜਮਾ ਪਿੰਡਾਂ ਵਾਲਾ।
ਪਾਬਰੀ ਕਰਕੇ ਹੈ ਪਿੰਡ ਦਾ ਨਾਮ ਨਾ ਇਹਦਾ, ਪਤਾ ਨਹੀਂ ਪਾਬਰੀ ਕੁਛ ਕਰਕੇ, ਪਾਬਰੀ, ਪਤਾ ਨਹੀਂ ਪਾਬਰੀ, ਮੈਂ ਗਲਤ ਪ੍ਰੋਨਾਂਸ ਕਰ ਰਿਹਾ ਹੋਇਆ, ਜੇ ਗਲਤ ਬੋਲ ਰਿਹਾ ਹੋਇਆ ਤਾਂ ਮਾਫ ਕਰਿਓ ਮੇਰਾ ਵੀਰੋ। ਇਦਾਂ ਦਾ ਹੀ ਕੁਛ ਨਾਮ ਹੈ ਇਹਦਾ ਪਿੰਡ ਦਾ ਜਿੱਥੇ ਸਕੂਲ ਹੈਗਾ। ਤੇ ਹੈ ਚਲੋ ਠੀਕ ਹੈ, ਆਪਾਂ ਤਾਂ ਆਦਤ ਹੈ ਇਹੋ ਜਿਹੇ ਰੋਡਾਂ ਤੇ, ਕਿ ਜੰਮੇ ਪਲੇ ਯਾਰ ਇਹੋ ਜਿਹੇ ਰੋਡਾਂ ਤੇ ਹੀ ਹੈ ਹੁਣ ਤੱਕ। ਸੋ ਮੈਨੂੰ ਕੋਈ ਕੰਪਲੇਂਟ ਹੁੰਦੀ ਨਹੀਂ ਇਦਾਂ ਦੇ ਰੋਡਾਂ ਤੋਂ, ਕਿਉਂਕਿ ਆਪਣਾ ਤਾਂ ਸਾਰਾ ਬਚਪਨ ਹੁਣ ਤੱਕ ਰਹੇ ਆ ਅਸੀਂ ਤਾਂ ਇਦਾਂ ਦੇ ਹੀ ਏਰੀਏ 'ਚ, ਇਦਾਂ ਦੇ ਮਾਹੌਲ 'ਚ, ਇਦਾਂ ਦੇ ਰੋਡਾਂ ਤੇ। ਮੈਨੂੰ ਸੂਟ ਕਰਦਾ ਇਦਾਂ ਦਾ ਐਨਵਾਇਰਮੈਂਟ, ਮੈਂ ਖੁਸ਼ ਹਾਂ ਇਦਾਂ ਦੇ ਏਰੀਏ 'ਚ। ਬਾਕੀ ਆ ਜਾਓ ਚੱਲਦੇ ਹਾਂ ਹੁਣ। ਇੱਥੇ ਕਰਤਾ ਡ੍ਰੌਪ, 12.5, ਓ ਸੌਰੀ, 12 ਕਿਲੋਮੀਟਰ ਦਾ ਡ੍ਰੌਪ ਸੀ ਇਹਨਾਂ ਦਾ, 350 ਰੁਪਏ ਇਹਨਾਂ ਦਾ ਬਿੱਲ ਬਣਿਆ ਤੇ ਆਪਾਂ ਨੂੰ ਉਹੀ 270 ਰੁਪਏ ਮਿਲੇ ਹੋਣੇ ਤੇ 200 ਨਾ 270 ਕਹਿ ਰਿਹਾ, 250 55 ਰੁਪਏ ਮਿਲੇ ਹੋਣੇ ਆਪਾਂ ਨੂੰ। ਠੀਕ ਹੈ, ਇਸ ਤੋਂ ਜ਼ਿਆਦਾ ਨਹੀਂ ਮਿਲੇ ਹੋਣੇ। ਬਾਕੀ ਆ ਜਾਓ ਹੁਣ ਚੱਲਦੇ ਆਂ। ਇਹ ਹੈਗਾ ਆ ਲੋਕੇਸ਼ਨ ਇਹਦੀ, ਆਪਣਾ ਬਾਈਪਾਸ ਨਾ ਰਾਜਪੁਰੇ ਤੋਂ ਪਟਿਆਲੇ ਵਾਲਾ ਜਿਹੜਾ ਬਾਹਰੋਂ ਬਾਹਰ ਕੱਢਿਆ ਹੋਇਆ ਆ, ਉਹ ਤੇ ਹੈ ਇਹ। ਉਸ ਤੋਂ ਰਾਈਟ, ਜੇ ਆਪਾਂ ਉਧਰੋਂ ਆਈਏ ਰਾਜਪੁਰੇ ਤੋਂ ਤਾਂ ਰਾਈਟ ਸਾਈਡ ਹੈ, ਜੇ ਪਟਿਆਲੇ ਵਾਲੇ ਪਾਸੇ ਬਾਈਪਾਸ ਤੇ ਹੋਈਏ ਤਾਂ ਲੈਫਟ ਸਾਈਡ ਹੈ। ਮੁਕਟ ਸਕੂਲ ਹੈ, ਉਹਦੇ ਬੈਕ ਸਾਈਡ ਹੈ ਇਹ। ਠੀਕ ਹੈ, ਆਹ ਦੇਖ ਲਓ ਇਦਾਂ ਦਾ ਰੋਡ, ਇਦਾਂ ਦਾ ਮਾਹੌਲ ਹੈ। ਵਿੱਚੇ ਵਿੱਚ ਇੱਥੇ ਇੰਡਸਟਰੀ ਵੀ ਲੱਗੀ ਹੋਈ ਹੈ, ਵਿੱਚੇ ਵਿੱਚ ਇੱਕ ਦੋ ਪਿੰਡ ਹੈਗਾ ਆ। ਠੀਕ ਹੈ, ਮਾਹੌਲ ਇਹ ਵਧੀਆ ਆ, ਰਹਿਣੇ ਲਾਇਕ ਏਰੀਆ, ਸਾਫ ਸੁਥਰਾ, ਕੋਈ ਸ਼ੋਰ ਸ਼ਰਾਬਾ ਨਹੀਂ ਬਹੁਤਾ, ਕੋਈ ਚੋਚਲੇਬਾਜ਼ੀ ਨਹੀਂ, ਕੋਈ ਹਵਾਬਾਜ਼ੀ ਨਹੀਂ, ਸਾਫ ਸਿੰਪਲ ਸਾਫ ਸੁਥਰੇ ਲੋਕ, ਕਿਉਂਕਿ ਇਲਾਕਾ ਦੇਖ ਕੇ ਬੰਦਾ ਮਾਹੌਲ ਜੱਜ ਕਰ ਲੈਂਦਾ ਆ, ਹੈ ਨਾ। ਆਪਾਂ ਤਾਂ ਫੇਰ ਸੁੱਖ ਨਾਲ ਪਰਮਾਤਮਾ ਨੇ ਬਣਾਏ driver ਹੈ। Driver ਬੰਦਾ ਅੱਖ ਦੇਖ ਕੇ ਪੜ੍ਹ ਜਾਂਦਾ ਆ ਤੇ ਰੋਡ ਦੇਖ ਕੇ ਜੱਜ ਕਰ ਲੈਂਦਾ ਆ ਕਿ ਮਾਹੌਲ ਕਿੱਦਾਂ ਦਾ ਆ ਇੱਥੇ, ਕਿੱਦਾਂ ਦਾ ਨਹੀਂ। ਆ ਜਾਓ ਖੈਰ ਚੱਲੀਏ ਹੁਣ, ਇਸ ਤੋਂ ਬਾਅਦ ਦੇਖਦੇ ਹਾਂ ਅੱਗੇ ਦੀ ਕਾਰਵਾਈ, ਅਗਲੀ ਰਾਈਡ ਕਦੋਂ ਮਿਲਦੀ ਹੈ ਕਦੋਂ ਨਹੀਂ। ਟਾਈਮ ਤੁਹਾਡੇ ਸਾਹਮਣੇ ਵਾਲੀ 2:20 ਹੋ ਗਏ। ਰੋਟੀ ਪਾਣੀ ਖਾ ਕੇ ਆ ਕੇ ਗੱਡੀ ਲਾ ਲਈ ਸਾਈਡ 'ਚ ਛਾਂ 'ਚ, ਪਰ ਗਰਮੀ ਨੇ ਵੱਟ ਕਢਾਏ ਪਏ ਆ ਮਿੱਤਰੋ, ਪੁੱਛੋ ਨਾ। ਆਹ ਦੇਖੋ ਸਾਹਮਣੇ ਤੁਹਾਡੇ ਦਰਖਤ ਲੱਗੇ ਹੋਏ ਆ, ਦਿਖਾ ਦਿਓ ਮੈਨੂੰ ਕੋਈ ਪੱਤਾ ਹਿੱਲਦਾ। ਦੇਖ ਲਓ, ਆਹ ਲਓ ਇੱਧਰ ਦੇਖ ਲਓ, ਹਵਾ ਬਿਲਕੁਲ ਨਹੀਂ ਹੈ, ਬਿਲਕੁਲ ਵੀ। ਹੁਣ ਹੋਰ ਕੁਛ ਨਹੀਂ, ਗੱਡੀ ਸਟਾਰਟ ਕਰਕੇ ਬੈਠਾ ਹਾਂ, ਦੇਖੋ ਗੱਡੀ ਸਟਾਰਟ ਖੜੀ ਹੈ, ਦੇਖ ਲਓ। ਇਸ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਹੁਣ।
ਜੇ ਸਰੀਰ ਹੀ ਸੈੱਟ ਨਾ ਰਿਹਾ ਫਿਰ ਫਾਇਦਾ ਕੀ ਹੋਇਆ? ਹੁਣ ਮੰਨ ਲਓ ਇੱਥੇ ਗੱਡੀ ਬੰਦ ਕਰਕੇ ਬੈਠੇ ਰਹੋ, ਗਸੀ ਪੈਣ ਵਾਲਾ ਕੰਮ ਹੋਇਆ ਪਿਆ ਆ, ਇੰਨਾ ਕੁ ਬੁਰਾ ਹਾਲ ਹੈ ਬਾਹਰ। ਮੈਂ ਗੱਡੀ ਬੰਦ ਕਰੀਏ ਤਾਂ ਮਰ ਗਏ। ਉਹੀ ਹੈ ਵੀ ਯਾਰ ਜਿਹੜੇ ਪੈਸੇ ਫਿਰ ਅੱਗੇ ਡਾਕਟਰਾਂ ਨੂੰ ਦੇਣੇ ਆ, ਉਹਦੇ ਨਾਲੋਂ ਗੈਸ ਹੀ ਪਵਾ ਲਾਂਗੇ ਗੱਡੀ 'ਚ, ਹੋਰ ਤਾਂ ਕੋਈ ਆਪਸ਼ਨ ਨਹੀਂ। ਘੱਟੋ ਘੱਟ ਇੰਨਾ ਕੁ ਵੀ ਸਰੀਰ ਤਾਂ ਠੀਕ ਰਹੂਗਾ ਆਪਣਾ। ਬਾਕੀ ਚਲੋ ਦੇਖਦੇ ਹਾਂ। ਹੁਣ ਆ ਰਹੀ ਸੀ ਇੱਕ ਪਟਿਆਲੇ ਦੀ ਡਿਊਟੀ, ਉਹ ਮਿਸ ਹੋ ਗਈ ਯਾਰ। ਉਹ ਮੈਂ ਐਕਚੁਅਲੀ ਉਹਦੇ ਚੱਕਰ 'ਚ ਰਹਿ ਗਿਆ, ਡਿਊਟੀ ਪਿਕ ਕਰ ਨਹੀਂ ਹੋਈ। ਖੈਰ ਚਲੋ ਕੋਈ ਨਹੀਂ, ਜਿਹੜੇ ਨਹੀਂ ਮੁਕੱਦਰਾਂ 'ਚ ਉਹ ਮਿਲਦਾ ਨਹੀਂ। ਬਾਕੀ ਕੋਈ ਆਉਂਦੀ ਹੈ ਇਸ ਤੋਂ ਬਾਅਦ ਰਾਈਡ ਤਾਂ ਲੈ ਕੇ ਨਿਕਲਾਂਗੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ 5:30। ਕੋਈ ਨਹੀਂ, ਉਹਦੇ ਖੈਰ ਪੱਲਾ ਪਈ। ਇੱਕ ਰਾਈਡ ਵੱਜੀ ਸੀ ਹੁਣ, ਉਹ ਵੀ ਹਿਮਾਚਲ ਦੀ, ਉਹ ਮੈਂ ਪਿਕ ਕੀਤੀ ਨਹੀਂ, ਸੋ ਛੱਡਤੀ। ਰੀਜ਼ਨ ਉਹਦਾ ਇਹ ਹੈ, ਘਰ ਦੇ ਗਏ ਹੋਏ ਸੀ ਸਿਸਟਰ ਕੋਲ ਸੰਧਾਰਾ ਲੈ ਕੇ ਤੀਜਾਂ ਦਾ। ਆਹ ਦੇਖੋ, ਬਸ ਇਹ ਆ ਗਏ ਸੀ। ਹੁਣ ਮੈਂ ਵੀ ਇੱਥੇ ਹੀ ਖੜਾ ਸੀ, ਮੈਂ ਕਿਹਾ ਚਲੋ ਜ਼ਿਆਦਾ ਹੁਣ ਕਿੰਨੀ ਕੁ ਦੇਰ ਖੜਦੇ ਯਾਰ, 5:30 ਤਾਂ ਵੈਸੇ ਹੀ ਹੋ ਚੱਲੇ। ਬਸ ਇਸ ਕਰਕੇ ਹੁਣ ਇੱਥੋਂ ਨਿਕਲ ਪਏ ਆ ਘਰ ਨੂੰ, ਹੋਰ ਅੱਧੇ ਘੰਟੇ ਤੱਕ ਘਰੇ ਪਹੁੰਚ ਜਾਂਗੇ। ਘਰ ਜਾ ਕੇ ਦੇਖਦਾ ਹਾਲ ਮਾਹੌਲ ਕੀ ਰਹਿੰਦਾ ਕੀ ਨਹੀਂ ਅੱਗੇ। ਲਓ ਜੀ, ਹੁਣ ਆਹ ਦੇਖ ਲਓ ਮੇਰੇ ਵੀਰੋ, ਸ਼ਾਇਦ ਤੁਹਾਨੂੰ ਲੱਗਦਾ ਹੋਣਾ ਵੀ ਬਾਈ ਇੰਡੀਆ ਗੇਟ ਇੰਡੀਆ ਗੇਟ ਕਰੀ ਜਾਂਦਾ ਹੈ, ਹਨਾ। ਮੈਂ ਅਕਸਰ ਤੁਹਾਨੂੰ ਇਹ ਚੀਜ਼ਾਂ ਦਿਖਾਉਂਦਾ ਨਹੀਂ ਸੀ ਜਿਹੜੀਆਂ ਨਾਲ ਚੱਲਦੇ ਆ ਡੇਲੀ। ਆਹ ਦੇਖ ਲਓ ਐਕਟਿਵਾ ਪਹਿਲਾਂ ਤਾਂ 1, 2, 3, 4, ਇੱਧਰ ਦੇਖ ਲਓ ਕਿੰਨੇ ਕੁ ਖੜੇ ਆ। ਤੇ ਆਹ ਜਾਮ ਦੇਖ ਲਓ। ਡੇਲੀ ਬਾਈ ਆਂਦੇ ਹੋਏ ਜਾਂਦੇ ਹੋਏ ਇਹਨਾਂ ਗੱਲਾਂ ਚੋਂ ਹੀ ਨਿਕਲਣਾ ਪੈਂਦਾ ਆ ਡੇਲੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਚੌਂਕ ਭਰਿਆ ਪਿਆ ਆ। ਇੱਧਰ ਨੂੰ ਦੇਖ ਲਓ ਕਿੱਥੇ ਤੱਕ ਨਿਗਾਹ ਜਾਂਦੀ, ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ ਦੇਖ ਲਓ। ਸਾਰਾ ਦਿਨ ਮੇਰਾ ਵੀਰ ਥੱਕ ਟੁੱਟ ਕੇ ਵੀ ਆਨੇ ਆ, ਫਿਰ ਆ ਗਿਆ ਇੱਥੇ ਵੀ। ਹੁਣ ਟ੍ਰੈਫਿਕ ਕਲੀਅਰ ਕਰਵਾਉਂਗਾ ਪਹਿਲਾਂ। ਉਹ ਦੇਖੋ ਲੱਗੇ ਤਾਂ ਹੋਏ ਆ ਵਿਚਾਰੇ, ਇਹਨਾਂ ਦੇ ਨਾਲ ਲਾ ਕੇ ਹੈਲਪ ਕਰਵਾਉਂਗਾ ਇਹਨਾਂ ਦੀ ਵੀ। ਉਸ ਤੋਂ ਬਾਅਦ ਜਗ੍ਹਾ ਬਣੂਗੀ, ਫਿਰ ਨਿਕਲਾਂਗੇ ਆਪਾਂ ਵੀ। ਲਓ ਮਿੱਤਰੋ, ਟਾਈਮ ਤੁਹਾਡੇ ਸਾਹਮਣੇ 8:53 ਮਿੰਟ ਹੋ ਗਏ ਤੇ ਹੁਣ ਦੇਖ ਲਓ ਰੋਡ ਦਾ ਹਾਲ। ਕਰਾਤਾ ਨਾ ਸਾਰਾ ਰੋਡ ਖਾਲੀ। ਠੀਕ ਹੈ, ਪਿੰਡ ਹੈ ਯਾਰ ਮੇਰਾ ਇਹ ਤਾਂ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਪ੍ਰਤੀ, ਹੈਨਾ। ਤਾਂ ਯਾਰ ਥੋੜਾ ਜਿਹਾ ਐਂ ਵੀ ਹਰੇਕ ਜਣਾ ਖਣਾ ਉੱਠੇ ਕਹਦੇ ਯਾਰ ਉੱਥੇ ਜਾਂਦੇ ਆ, ਉੱਥੇ ਐ, ਇੱਥੇ ਐ। ਫਰਜ਼ ਤਾਂ ਆਪਣਾ ਵੀ ਬਣਦਾ, ਅਸੀਂ ਇੱਥੇ ਰਹਿੰਦੇ ਆ, ਸਾਰਾ ਦਿਨ ਕੰਮ ਕਰਕੇ ਆਉਂਦੇ ਆ, ਥੱਕੇ ਟੁੱਟੇ ਅਸੀਂ ਵੀ ਹੁੰਨੇ ਆ ਬਾਈ, ਖਾਂਦੇ ਪੀਂਦੇ ਅਸੀਂ ਵੀ ਆ, ਪਰ ਫਰਜ਼ ਆਪਣਾ ਆਪਣਾ ਹੈਗਾ ਆਪਣੇ ਪਿੰਡ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੇ ਸਮਾਜ ਪ੍ਰਤੀ। ਠੀਕ ਹੈ, ਆਪਣੀ ਤਾਂ ਦਾਲ ਫੁਲਕਾ ਹਰੇਕ ਚਲਾਈ ਫਿਰਦਾ ਯਾਰ, ਪਰ ਜਿੱਦਣ ਕਿਸੇ ਦੂਸਰੇ ਦਾ ਸੋਚੋਗੇ ਉਦਣ ਕਾਮਯਾਬ ਹੈ। ਖੈਰ ਮੇਰੀ ਸੋਚ ਹੈ, ਦੇਖੋ ਮੈਂ ਕਿਸੇ ਨੂੰ ਉਹ ਨਹੀਂ ਕਰਦਾ। ਚਲੋ ਖੈਰ ਹੁਣ ਜਾਮ ਹਟ ਗਿਆ, ਟਾਈਮ ਤੁਹਾਨੂੰ ਦਿਖਾਤਾ, ਜਦੋਂ ਇਸ ਤੋਂ ਪਹਿਲਾਂ ਵੀ ਤੁਸੀਂ ਦੇਖ ਕੇ ਹਟੇ ਹੋ ਹਾਲ ਕੀ ਸੀ। ਤੇ ਆ ਲਓ ਤੁਹਾਡੇ ਸਾਹਮਣੇ ਹੀ ਆ, ਕਰਕੇ ਲਾਈਟਾਂ ਔਨ, ਵਾਹਿਗੁਰੂ, ਚੱਲਦੇ ਆ ਹੁਣ।
ਚਲੋ ਪਤਾ ਚੱਲੇ ਹੁਣ ਵੀ ਇੱਥੋਂ ਤੋਂ ਸਾਹਮਣੇ ਇੰਡੀਆ ਗੇਟ ਆ ਸਾਰਾ 100 ਮੀਟਰ ਤੇ। ਜਦ ਨੂੰ ਇੰਡੀਆ ਗੇਟ ਤੱਕ ਪਹੁੰਚਣ ਦਾ ਟਾਈਮ ਹੋਣਾ ਆਪਣਾ, ਜਦ ਨੂੰ ਇਹ ਦੁਬਾਰਾ ਫੇਰ ਨਾ ਬੰਦ ਹੋ ਜੇ, ਇਹ ਵੀ ਡਰ ਹੀ ਲੱਗਿਆ ਰਹਿੰਦਾ ਇਹਦਾ। ਠੀਕ ਹੈ, ਅੱਜ ਹੈ ਤੁਸੀਂ ਅੱਜ ਸਹੀ ਮਾਇਨਿਆਂ 'ਚ ਸਮਝੇ ਹੋਵੋਗੇ ਵੀ ਯਾਰ ਬਾਈ ਕਈ ਵਾਰੀ ਆਂਦਾ, ਕਈ ਵਾਰੀ ਇਹਨੂੰ ਖੁੱਲ੍ਹਾ ਮਿਲ ਜਾਂਦਾ, ਕਈ ਵਾਰੀ ਬੰਦ, ਪਰ ਇਹ ਬਾਰ ਬਾਰ ਇੰਡੀਆ ਗੇਟ ਇੰਡੀਆ ਗੇਟ ਕਰੀ ਜਾਂਦਾ ਆ। ਠੀਕ ਹੈ, ਮੈਂ ਤਾਂ ਇਹਨਾਂ ਚੀਜ਼ਾਂ, ਆਹ ਦੇਖੋ ਆਹ ਬਾਈ ਖੜਾ, ਇਹ ਵੀ ਮੇਰੇ ਪਿੰਡ ਦਾ ਹੀ ਹੈ, ਇਹ ਵੀ driver ਹੈ। ਦੇਖੋ ਇਹਦੇ ਕੋਲ ਗੱਡੀ ਆਪਣੇ ਨਾਲੋਂ ਬੜੀ ਹੈ। ਇਹ ਵੀ ਮੇਰੇ ਨਾਲ ਸੀ ਉਦੋਂ ਜਦੋਂ ਟ੍ਰੈਫਿਕ ਕਲੀਅਰ ਕਰਾਈ ਹੈ। ਠੀਕ ਹੈ, ਆਹ ਦੇਖ ਲਓ, ਆਹ ਸ਼ਿਵ ਮੰਦਰ ਆ ਗਿਆ ਸਾਡਾ ਤੇ ਆਹ ਇੰਡੀਆ ਗੇਟ ਆ ਗਿਆ। ਤੇ ਹੁਣ ਟ੍ਰੈਫਿਕ ਦੇਖ ਲਓ, ਆਹ ਦੇਖੋ ਇਧਰੋਂ ਹੁਣ ਵੀ ਆ ਰਹੀਆਂ ਨਾ ਗੱਡੀਆਂ ਜੁੜੀਆਂ ਆਪਸ 'ਚ, ਇਹਦਾ ਮਤਲਬ ਜਾਮ ਹੈ ਸੀ ਪਿੱਛੇ। ਸੀਟ ਬੈਲਟ ਲਾਈ ਨਹੀਂ ਮੈਂ, ਟੂੰ ਟੂੰ ਕਰ ਰਹੀ ਆ ਗੱਡੀ, ਇਹਦੇ ਲਈ ਮਾਫੀ ਚਾਹਨਾ ਕਿਉਂਕਿ ਪਹੁੰਚਣ ਵਾਲੀ ਆ ਯਾਰ। ਖੈਰ ਨਾ ਰਹਿ ਗਿਆ 50 ਮੀਟਰ ਇੱਥੋਂ, ਬਸ ਜ਼ੋਰ ਲਾ ਕੇ। ਆਹ ਦੇਖ ਲਓ ਸਾਹਮਣੇ ਟ੍ਰੈਫਿਕ ਆ ਰਹੀ ਹੈ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਟ੍ਰੈਫਿਕ ਕਿਸ ਹਿਸਾਬ ਨਾਲ ਸੀ। ਉਹ ਦੇਖੋ ਹੁਣ ਵੀ ਲਾਈਨਾਂ ਬੰਨੀ ਪਈਆਂ। ਚਲੋ ਖੈਰ ਕਰਦੇ ਆ ਇੱਥੇ ਵੀਡੀਓ ਐਂਡ। ਵੀਡੀਓ 'ਚ ਕੁਝ ਵੀ ਚੰਗਾ ਜਾਂ ਬੁਰਾ ਲੱਗਿਆ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਲਾਈਕ ਤੇ ਡਿਸਲਾਈਕ ਕਰਕੇ ਦੱਸ ਦਿਓ। ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਓਨਾ ਚਿਰ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਜੀ। ਰੱਬ ਰਾਖਾ, ਮਿਲਦੇ ਹਾਂ ਹੋਰ ਨਵੇਂ ਵਲੌਗ 'ਚ।